ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਦੋਸਤੋ, ਅੱਜ ਦੀ ਅਪਡੇਟ ਪੰਜਾਬ anganwadi bharti 2023 ਦੇ ਸੰਬੰਧ ਵਿੱਚ ਹੈ। ਜਿਵੇਂ ਕਿ ਆਪ ਸਭ ਜਾਣਦੇ ਹੋ, ਮਾਰਚ 2023 ਦੇ ਵਿੱਚ ਜੋ ਆਪਣੀ ਵੈਕੰਸੀ ਆਈ ਸੀ, ਜਿਸ ਨੂੰ ਲੈ ਕੇ ਬਹੁਤ ਸਾਰੇ ਸਟੂਡੈਂਟਸ ਕਮੈਂਟ ਕਰਦੇ ਆ ਕਿ ਸਾਡੀ ਮੈਰਿਟ ਲਿਸਟ ਜਾਰੀ ਨਹੀਂ ਹੋਈ, ਸਾਡਾ ਰਿਜ਼ਲਟ ਨਹੀਂ ਆਏਗਾ। ਤਾਂ ਅੱਜ ਦੀ ਵੀਡੀਓ ਉਹਨਾਂ ਸਾਰੇ ਸਾਥੀਆਂ ਦੇ ਲਈ ਹੋਣ ਵਾਲੀ ਹੈ ਬਹੁਤ ਜ਼ਿਆਦਾ ਖਾਸ, ਜਿਹੜੇ ਸਾਥੀ ਵੇਟ ਕਰ ਰਹੇ ਆ ਆਪਣੀ ਮੈਰਿਟ ਲਿਸਟਾਂ ਦੀ। ਤਾਂ ਉਸ ਦੇ ਬਾਰੇ ਆਪਾਂ ਸਾਰੀ ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ। ਔਰ ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ ਅਤੇ ਆਪਣੇ ਹੋਰ ਵੀ ਫਰੈਂਡਸ ਨੂੰ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਇਹ ਸਾਰੀ ਅਪਡੇਟ ਅੱਜ ਇਸ ਵੀਡੀਓ ਦੁਆਰਾ ਮਿਲ ਸਕੇ। ਸਭ ਤੋਂ ਪਹਿਲਾਂ ਆਪਾਂ ਦੇਖ ਸਕਦੇ ਹਾਂ ਜੋ ਆਪਣੇ ਸਾਥੀ ਕਮੈਂਟ ਕਰ ਰਿਹਾ, ਸਰ ਲੁਧਿਆਣਾ ਦੀ ਰਿਜ਼ਲਟ ਪਤਾ ਨਹੀਂ ਚੱਲਿਆ, ਮੈਰਿਟ ਲਿਸਟ ਆ ਗਈ ਕਿ ਨਹੀਂ? ਤਾਂ ਦੋਸਤੋ, ਲੁਧਿਆਣਾ ਦੀ ਲਿਸਟ ਹੈ ਜੋ ਉਹ ਆ ਚੁੱਕੀ ਹੈ। ਕਿਵੇਂ ਚੈੱਕ ਕਰਨੀ ਹੋਵੇਗੀ ਉਸ ਦੇ ਬਾਰੇ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਲੁਧਿਆਣਾ ਦੀ ਲਿਸਟ ਤੁਸੀਂ ਚੈੱਕ ਕਰਨ ਦੇ ਲਈ ਦੋ ਆਪਸ਼ਨ ਹੈ, ਜਾਂ ਤਾਂ ਆਪਣਾ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਓ। ਅਗਰ ਜੁਆਇਨ ਨਹੀਂ ਕਰਨਾਗਾ, ਤੁਸੀਂ ਵੈਬਸਾਈਟ ਹੈ ਜੋ ਕ੍ਰੋਮ ਬਰਾਊਜ਼ਰ ਤੇ ਓਪਨ ਕਰੋ ludhiana.nic.in ਔਰ ਨੋਟਿਸ ਤੇ ਆਓ, ਅਨਾਉਂਸਮੈਂਟ ਤੇ ਕਲਿੱਕ ਕਰੋ। ਸਭ ਤੋਂ ਪਹਿਲੇ ਇੱਥੇ ਦੇਖੋ ਤੁਹਾਨੂੰ ਲਿਸਟ ਮਿਲੀ ਹੈ ਜਾਂ ਨਹੀਂ। ਤਾਂ ਇੱਥੇ ਆਪਾਂ ਦੇਖ ਸਕਦੇ ਹਾਂ ਜੋ ਇੱਕ ਲਿਸਟ ਹੈ ਲੁਧਿਆਣਾ ਦੀ ਸ਼ੋਅ ਹੋਈ ਸੀ 25 ਤਰੀਕ ਨੂੰ, ਇੱਕ ਲਿਸਟ ਆਈ ਸੀਗੀ ਔਰ ਉਸ ਤੋਂ ਬਾਅਦ ਹਾਲੇ ਤੱਕ ਹੋਰ ਲਿਸਟਾਂ ਆਪਾਂ ਨੂੰ ਦਿਖਾਈ ਨਹੀਂ ਦੇ ਰਹੀਆਂ ਗੀਆਂ। ਤਾਂ ਉਸ ਦੇ ਲਈ ਇੱਕ ਵਾਰ ਆਪਾਂ ਅਰਚੀਵ 'ਚ ਦੇਖਦੇ ਹਾਂ। ਅਰਚੀਵ 'ਚ ਦੇਖ ਸਕਦੇ ਹੋ ਇੱਥੇ ਲਿਸਟਾਂ ਨੇ ਜੋ ਉਹ ਪਈਆਂ ਹੋਈਆਂ ਨੇ, ਜਿਹੜੀਆਂ ਕਿ 9ਵੇਂ ਮਹੀਨੇ ਦੇ ਵਿੱਚ ਹੀ ਅਪਲੋਡ ਕਰ ਦਿੱਤੀਆਂ ਗਈਆਂ ਸੀ। ਕੁਝ ਲਿਸਟਾਂ 8ਵੇਂ ਮਹੀਨੇ 'ਚ ਅਪਲੋਡ ਹੋਈਆਂ ਸੀ। ਆਪਾਂ ਨੈਕਸਟ ਇੱਕ ਵਾਰ ਕਰਕੇ ਦੇਖਦੇ ਹਾਂ ਪੇਜ ਸੈਕਿੰਡ 'ਤੇ। ਸੈਕਿੰਡ ਪੇਜ 'ਤੇ ਦੇਖਦੇ ਹਾਂ ਤਾਂ ਸੈਕਿੰਡ ਪੇਜ 'ਤੇ ਵੀ ਆਪਾਂ ਨੂੰ ਲਿਸਟਾਂ ਮਿਲ ਰਹੀਆਂ ਨੇ। ਅਗਰ ਤੁਹਾਡੇ ਕੋਲ ਲਿਸਟਾਂ ਸ਼ੋ ਨਹੀਂ ਹੋ ਰਹੀਆਂ ਗੀਆਂ, ਤੁਸੀਂ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਸਾਰੀਆਂ ਲਿਸਟਾਂ ਦੁਬਾਰਾ ਤੋਂ ਇੱਕ ਵਾਰ ਟੈਲੀਗ੍ਰਾਮ ਚੈਨਲ ਜੋ ਆਪਣਾ ਪੰਜਾਬ anganwadi ਵਾਲਾ ਪੇਜ ਹੈ, ਆਪਣਾ ਜੋ ਚੈਨਲ ਹੈ, ਉਹ ਤੁਹਾਨੂੰ ਸ਼ੇਅਰ ਕਰ ਦਾਂਗੇ ਤਾਂ ਕਿ ਤੁਸੀਂ ਵੀ ਆਸਾਨੀ ਦੇ ਨਾਲ ਆਪਣੀਆਂ ਲਿਸਟਾਂ ਦੇਖ ਸਕੋ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਅੰਮ੍ਰਿਤਸਰ ਦੀ, ਕਿਉਂਕਿ ਬਹੁਤ ਸਾਰੇ ਸਾਥੀ ਅੰਮ੍ਰਿਤਸਰ ਦੇ ਆ ਜਿਹੜੇ ਵੇਟ ਕਰ ਰਹੇ ਸੀ ਲਿਸਟਾਂ ਦੀ। ਤਾਂ ਦੇਖ ਸਕਦੇ ਹੋ ਅੰਮ੍ਰਿਤਸਰ ਦੀ ਰਿਕੁਆਇਰਮੈਂਟ 'ਤੇ ਆਪਾਂ ਨੂੰ ਕੋਈ ਵੀ ਆਪਸ਼ਨ ਨਹੀਂ ਸ਼ੋਅ ਕਰ ਰਹੀ। ਇੱਕ ਵਾਰ ਆਪਾਂ ਅਰਚੀਵ 'ਤੇ ਜਾਂਦੇ ਹਾਂ, ਅਚੀਵਮੈਂਟ 'ਤੇ ਦੇਖ ਸਕਦੇ ਹੋ ਕਿ ਆਪਣੇ ਸਾਹਮਣੇ ਜੋ ਸਾਰੇ ਨੋਟੀਫਿਕੇਸ਼ਨ ਸ਼ੋਅ ਹੋ ਰਿਹਾ, ਬਟ ਲਿਸਟ ਦੇ ਸੰਬੰਧ ਵਿੱਚ ਆਪਾਂ ਨੂੰ ਕੋਈ ਵੀ ਅਪਡੇਟ ਨਹੀਂ ਦਿਖਾਈ ਦੇ ਰਿਹਾ। ਤਾਂ ਇਸ ਕਰਕੇ ਇੱਕ ਵਾਰ ਆਪਾਂ ਇੱਥੇ ਅਨਾਉਂਸਮੈਂਟ 'ਤੇ ਚੱਲਦੇ ਹਾਂ। ਤਾਂ ਅਨਾਉਂਸਮੈਂਟ 'ਤੇ ਤੁਸੀਂ ਦੇਖੋਗੇ ਕਿ ਤੁਹਾਨੂੰ ਇੱਥੇ ਕੋਈ ਵੀ ਲਿਸਟ ਨਹੀਂ ਦਿਖਾਈ ਦੇ ਰਹੀ। ਇੱਕ ਵਾਰ ਆਪਾਂ ਅਚੀਵਮੈਂਟ 'ਤੇ ਜਾਂਦੇ ਹਾਂ। ਅਚੀਵਮੈਂਟ 'ਤੇ ਅਗਰ ਆਪਾਂ ਨੂੰ ਕੋਈ ਲਿਸਟ ਦਿਖਾਈ ਦਿੰਦੀ ਹੈ ਤਾਂ ਬੈਸਟ ਹੈ, ਨਹੀਂ ਤਾਂ ਫਿਰ ਜੋ ਅੰਮ੍ਰਿਤਸਰ ਦੇ ਸਾਥੀ ਆ ਉਹਨਾਂ ਨੂੰ ਵੇਟ ਕਰਨੀ ਪੈ ਸਕਦੀ ਆ। ਫਿਲਹਾਲ ਇੱਥੇ ਕੋਈ ਵੀ ਲਿਸਟ ਜੋ ਦਿਖਾਈ ਨਹੀਂ ਦੇ ਰਹੀ, ਤਾਂ ਇਸ ਦਾ ਮਤਲਬ ਅੰਮ੍ਰਿਤਸਰ ਦੀਆਂ ਲਿਸਟਾਂ ਬਹੁਤ ਜਲਦ ਜਾਰੀ ਕਰ ਦਿੱਤੀਆਂ ਜਾਣਗੀਆਂ। ਬਟ ਅੰਮ੍ਰਿਤਸਰ ਦੇ ਵਿੱਚ ਜੋ ਜੁਆਇਨਿੰਗ ਲੈਟਰ ਹੈ, ਪਹਿਲਾਂ ਹੀ ਦਿੱਤੇ ਜਾ ਚੁੱਕੇ ਆ। ਤਾਂ ਜਿਹੜੇ ਸਾਥੀ ਅੰਮ੍ਰਿਤਸਰ ਦੇ ਆ, ਇੱਕ ਵਾਰ ਕਮੈਂਟ ਜ਼ਰੂਰ ਕਰੋ ਕਿ ਤੁਹਾਨੂੰ ਜੁਆਇਨਿੰਗ ਲੈਟਰ ਮਿਲ ਚੁੱਕਿਆ ਜਾਂ ਫਿਰ ਨਹੀਂ। ਇਸ ਤੋਂ ਬਾਅਦ ਹੋਰ ਆਪਣੇ ਸਾਥੀ ਸੀਗੇ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਵਾਲੇ ਸਾਥੀਆਂ ਨੂੰ ਵੀ ਆਪਾਂ ਦੱਸ ਦਈਏ ਕਿ ਤੁਹਾਡੀਆਂ ਲਿਸਟਾਂ ਕਰੀਬਨ ਕਰੀਬ ਸਾਰੀਆਂ ਆ ਚੁੱਕੀਆਂ ਸੀਗੀਆਂ। ਜਿਨ੍ਹਾਂ ਸਾਥੀਆਂ ਨੇ ਡਾਊਨਲੋਡ ਨਹੀਂ ਕੀਤੀਆਂ ਗਈਆਂ, ਤਾਂ ਆਪਣੀਆਂ ਲਿਸਟਾਂ ਨੂੰ ਇੱਥੇ ਜਾ ਕੇ ਚੈੱਕ ਕਰ ਸਕਦੇ ਆ ਮੀਡੀਆ ਤੇ। ਤਾਂ ਇੱਥੇ ਤੁਸੀਂ ਨੋਟਿਸ ਮਿਲੇਗਾ, ਨੋਟਿਸ ਤੇ ਰਿਕੁਆਇਰਮੈਂਟ ਅਤੇ ਅਚੀਵਮੈਂਟ ਦੋ ਆਪਸ਼ਨਾਂ ਮਿਲਣਗੀਆਂ। ਤੁਸੀਂ ਇੱਥੇ ਦੇਖ ਸਕਦੇ ਹੋ ਤੁਹਾਡੀਆਂ ਲਿਸਟਾਂ ਆ ਚੁੱਕੀਆਂ ਨੇ, ਔਰ ਜਿਨ੍ਹਾਂ ਨੇ ਨਹੀਂ ਦੇਖੀਆਂ ਗਈਆਂ, ਆਪਣੀਆਂ ਲਿਸਟਾਂ ਦੇਖ ਸਕਦੇ ਹੋ। ਔਰ ਹੁਣ ਆਪਾਂ ਗੱਲ ਕਰ ਲੈਂਦੇ ਆ ਜਿਹੜੇ ਸਾਥੀਆਂ ਦੇ ਜੁਆਇਨਿੰਗ ਲੈਟਰ ਨਹੀਂ ਮਿਲੇ, ਤਾਂ ਉਸ ਦੇ ਬਾਰੇ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਬਣਾ ਕੇ ਸਾਂਝੀ ਕੀਤੀ ਹੈ ਕਿ ਜੋ ਆਪਣੇ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਜੀ ਆ, ਉਹਨਾਂ ਨੇ ਇਹ ਚੀਜ਼ ਦਾ ਬਿਆਨ ਦੇ ਦਿੱਤਾ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਆਪਣੀ ਭਰਤੀ ਹੈ, ਇਹ ਭਰਤੀ ਸਾਰੀ ਕੰਪਲੀਟ ਇਸੇ ਮੰਥ 31 ਦਸੰਬਰ 2023 ਤੋਂ ਪਹਿਲਾਂ ਪਹਿਲਾਂ ਪੂਰੀ ਕੀਤੀ ਜਾਵੇਗੀ। ਤਾਂ ਜਿੰਨੇ ਵੀ ਸਾਥੀ ਆਪਣੇ ਰਹਿੰਦੇ ਆ, ਜੁਆਇਨਿੰਗ ਲੈਟਰ ਜਿਨ੍ਹਾਂ ਨੂੰ ਨਹੀਂ ਮਿਲੇਗੇ, ਤਾਂ ਉਹਨਾਂ ਨੂੰ ਇਸੇ ਮੰਥ ਦੇ ਵਿੱਚ ਜੁਆਇਨਿੰਗ ਲੈਟਰ ਦੇ ਕੇ ਸੈਂਟਰਾਂ ਦੇ ਵਿੱਚ ਜੁਆਇਨ ਕਰਵਾ ਦਿੱਤਾ ਜਾਵੇਗਾ। ਔਰ ਜਿਹੜੇ ਸਾਥੀ ਪਹਿਲਾਂ ਵਾਲੇ ਆ, ਉਹਨਾਂ ਦੇ ਬਾਰੇ ਵੀ ਤੁਹਾਨੂੰ ਥੋੜ੍ਹੀ ਜਿਹੀ ਡਿਟੇਲ ਦੇ ਦਿੰਦੇ ਹਾਂ ਕਿ ਜਿਨ੍ਹਾਂ ਨੂੰ ਜੁਆਇਨਿੰਗ ਲੈਟਰ ਮਿਲ ਚੁੱਕੇ ਸੀ ਔਰ 1-2 ਮੰਥ ਤੋਂ ਆਪਣੇ ਜੋਬ ਕਰ ਰਹੇ ਆ, ਤਾਂ ਉਹਨਾਂ ਲਈ ਖੁਸ਼ਖਬਰੀ ਇਹ ਆ ਕਿ ਉਹਨਾਂ ਦੀ ਇਸੇ ਮੰਥ ਦੇ ਵਿੱਚ ਸੈਲਰੀ ਸ਼ੁਰੂ ਹੋ ਜਾਏਗੀ ਆਉਣੀ। ਔਰ ਉਸ ਦੇ ਵਿੱਚ ਅਲੱਗ-ਅਲੱਗ ਡਿਪਾਰਟਮੈਂਟ ਦੇ, ਜਿਵੇਂ ਕਿ anganwadi ਵਰਕਰ ਦੀ ਅਲੱਗ ਸੈਲਰੀ ਹੈ, ਵਰਕ ਹੈਲਪਰ ਦੀ ਅਲੱਗ ਹੈ ਅਤੇ ਮਿਨੀ ਵਰਕਰ ਦੀ ਅਲੱਗ ਸੈਲਰੀ ਹੈ। ਤਾਂ ਇਸ ਕਰਕੇ ਤੁਸੀਂ ਜਿਹੜੀ ਵੀ ਪੋਸਟ 'ਤੇ ਜੁਆਇਨ ਕਰ ਚੁੱਕੇ ਹੋ, ਸਭ ਨੂੰ ਕੰਗ੍ਰੈਚੁਲੇਸ਼ਨ, ਲੱਖ ਲੱਖ ਮੁਬਾਰਕਾਂ, ਔਰ ਉਹਨਾਂ ਨੂੰ ਜੋ ਇਸੇ ਮੰਥ ਦੇ ਵਿੱਚ ਸੈਲਰੀ ਮਿਲ ਜਾਏਗੀ, ਔਰ ਜਿਹੜੇ ਬਾਕੀ ਦੇ ਸਟੂਡੈਂਟਸ ਹੈ, ਉਹਨਾਂ ਨੂੰ ਵੀ ਇਸੇ ਮੰਥ ਦੇ ਵਿੱਚ ਜੁਆਇਨ ਕਰਵਾ ਦਿੱਤਾ ਜਾਵੇਗਾ। ਤਾਂ ਇਹ ਖਾਸ ਅਪਡੇਟ ਸਾਰੇ ਸਾਥੀਆਂ ਲਈ। ਅਗਰ ਤੁਹਾਨੂੰ ਵੀ ਕੋਈ ਆਪਣੀ ਰਿਜ਼ਲਟ ਦੇਖਣ ਦੇ ਵਿੱਚ ਦਿੱਕਤ ਆ ਰਹੀ ਹੈ, ਕਮੈਂਟ ਕਰ ਦੇਣਾ ਜਾਂ ਫਿਰ ਆਪਣੇ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰਕੇ ਉਸ ਦੇ ਵਿੱਚ ਮੈਸੇਜ ਕਰ ਦੇਣਾ। ਔਰ ਅਗਰ ਤੁਹਾਡਾ ਕੋਈ ਸਾਥੀ ਜਿਸ ਨੇ ਪੋਸਟ ਦੇ ਲਈ ਅਪਲਾਈ ਕੀਤਾ ਸੀ, ਤਾਂ ਉਸ ਨੂੰ ਵੀ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹ ਵੀ ਅੱਜ ਦੀ ਇਨਫੋਰਮੇਸ਼ਨ, ਅੱਜ ਦੀ ਅਪਡੇਟ ਲੈ ਸਕੇ। ਧੰਨਵਾਦ।